ਦੇਖੋ ਜੀ, ਬੱਚੇ ਨੂੰ ਕੋਈ ਕੰਮ ਨਹੀਂ ਲਾਉਂਦੇ, ਕੋਈ ਜ਼ਿੰਮੇਵਾਰੀ ਨਹੀਂ ਦਿੰਦੇ, ਸਾਰੀਆਂ ਮੰਗਾਂ ਪੂਰੀਆਂ ਕਰਦੀਆਂ, ਫਿਰ ਵੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਦਾ ਜੋ ਵਿਸ਼ਾ ਅਸੀਂ ਲੈ ਕੇ ਆਏ ਹਾਂ ਜੀ, ਉਹ ਉਹ ਵੀ ਬੜਾ ਭਖਦਾ ਮਸਲਾ ਹੈ ਤੇ ਉਹਦੇ ਵਿੱਚ ਵੀ ਸਾਡੇ ਮਾਪੇ ਜਿਹੜੇ ਆ ਨਾ, ਉਹ ਵਿਸ਼ੇ ਨੂੰ ਚੁਣ ਕੇ ਜਾਂ ਉਹ ਵਿਸ਼ੇ ਤੇ ਗੱਲ ਕਰਕੇ ਬੜਾ ਮਾਣ ਮਹਿਸੂਸ ਕਰਦੇ ਆ। ਮਾਣ ਮਹਿਸੂਸ ਕਿਵੇਂ ਕਰਦੇ ਆ? ਉਹ ਹਮੇਸ਼ਾ ਕਹਿੰਦੇ ਆ, ਕਹਿੰਦੇ ਜੀ ਦੇਖੋ, ਇੱਕ ਦੂਜੇ ਨੂੰ ਵੀ ਦੱਸਣਗੇ, ਰਿਸ਼ਤੇਦਾਰੀ ਨੂੰ ਦੱਸਣਗੇ, ਅਸੀਂ ਤਾਂ ਭਾਈ ਆਪਣੇ ਬੱਚੇ ਨੂੰ ਕੋਈ ਕੰਮ ਨਹੀਂ ਲਾਉਂਦੇ, ਕੋਈ ਇਹਨੂੰ ਜ਼ਿੰਮੇਵਾਰੀ ਨਹੀਂ ਦਿੱਤੀ ਹੋਈ ਤੇ ਇਹਨੂੰ ਕਿਹਾ ਹੋਇਆ ਸਿਰਫ ਪੜ੍ਹ, ਤੂੰ ਪੜ੍ਹ ਕੇ ਕਾਮਯਾਬ ਹੋਣਾ। ਦੇਖੋ ਜੀ, ਇਹ ਕਿਤੇ ਨਹੀਂ ਲਿਖਿਆ ਹੋਇਆ ਵੀ ਅਗਰ ਕਿਸੇ ਬੱਚੇ ਨੇ ਸਿਰਫ ਪੜ੍ਹਨਾ ਹੈ ਤਾਂ ਉਹਨੇ ਨਾਲ ਕੋਈ ਜ਼ਿੰਮੇਵਾਰੀ ਨਹੀਂ ਚੱਕਣੀ ਜਾਂ ਨਾਲ ਕੋਈ ਕੰਮ ਨਹੀਂ ਕਰਨਾ। ਤੁਸੀਂ ਆਪਣੇ ਪੁਰਾਣੇ ਸਮੇਂ ਦੇ ਵਿੱਚ ਦੇਖ ਲਓ, ਤੁਹਾਨੂੰ ਹੁਣ ਵੀ ਬਹੁਤ ਲੋਕ ਅਫਸਰ ਲੱਗੇ ਹੋਏ ਮਿਲਣਗੇ, ਅਫਸਰ ਲੱਗੇ ਹੋਏ, ਤੇ ਉਹਨਾਂ ਨਾਲ ਗੱਲ ਕਰਕੇ ਦੇਖ ਲਓ, ਤੁਸੀਂ ਆਪਣੇ ਟਾਈਮ 'ਚ ਕੀ ਕਰਦੇ ਸੀ? ਉਹ ਕਹਿੰਦੇ ਸੀ ਸਾਡੇ ਬਜ਼ੁਰਗ ਤਾਂ ਜੀ ਸਵੇਰੇ ਸਾਨੂੰ ਫੜਾ ਆਉਂਦੇ ਸੀ ਦਾਤੀ, ਜਾ ਕੇ ਕੱਖ ਕੰਡਾ ਕਰਕੇ ਲਿਆਓ ਤੁਸੀਂ, ਤੁਸੀਂ ਇਹ ਕਰਕੇ ਲਿਆਓ। ਜਾਂਦੇ ਹੋਏ ਵੀ ਕੰਮ ਕਰਕੇ ਜਾਣਾ ਪੈਂਦਾ ਸੀ। ਫਿਰ ਅਸੀਂ ਜਾਂਦੇ ਸੀ ਸਕੂਲ ਕਾਲਜ, ਉਹ ਵੀ ਤੁਰ ਕੇ ਪੈਦਲ ਜਾਂਦੇ ਸੀ ਤੇ ਵਾਪਸ ਜਦੋਂ ਆਉਂਦੇ ਸੀ ਅਸੀਂ, ਆ ਕੇ ਸਾਨੂੰ ਫਿਰ ਕੰਮ ਦੇ ਵਿੱਚ ਗੱਡ ਲੈਂਦਾ ਸੀ ਉਹ। ਪਰ ਫਿਰ ਵੀ ਉਹਨਾਂ ਦੇ ਵਿੱਚੋਂ ਤੁਹਾਨੂੰ ਬਹੁਤ ਲੋਕ ਅਫਸਰ ਲੱਗੇ ਹੋਏ ਮਿਲਣਗੇ। ਅਗਰ ਜੇਕਰ ਤੁਸੀਂ ਬੱਚੇ ਨੂੰ ਵਿਹਲਾ ਰੱਖ ਕੇ ਹੀ ਪੜ੍ਹਾਉਣਾ, ਫਿਰ ਉਹ ਲੋਕ ਕਿਵੇਂ ਅੱਜ ਤੱਕ ਕਾਮਯਾਬ ਹੋ ਗਏ? ਕਾਰਨ ਕੀ ਹੈ? ਕਾਰਨ ਸਿਰਫ ਇਹ ਹੈ ਕਿ ਦੇਖੋ, ਚੌਵੀ ਘੰਟੇ ਬੱਚੇ ਕੋਲ ਹੁੰਦੇ ਆ। ਚੌਵੀ ਘੰਟਿਆਂ ਦੇ ਵਿੱਚ ਜੇ ਤੁਸੀਂ ਬੱਚੇ ਨੂੰ ਕਹੋ ਕਿ ਚੌਵੀ ਘੰਟਿਆਂ ਦੇ ਵਿੱਚੋਂ ਅੱਠ ਦਸ ਘੰਟੇ ਦੀ ਨੀਂਦ ਸਾਈਡ ਤੇ ਕਰਕੇ, ਬਾਕੀ ਛੋਟੇ-ਮੋਟੇ ਹੁਕਮ ਹੋਰ ਕਰਕੇ, ਜਿੰਨੇ ਘੰਟੇ ਉਹਦੇ ਕੋਲ ਬਚ ਗਏ, ਕੀ ਉਹ ਸਾਰੇ ਘੰਟੇ ਲਗਾਤਾਰ ਪੜ੍ਹ ਸਕਦਾ? ਤੁਸੀਂ ਖੁਦ ਵੀ ਨਹੀਂ ਸਾਰੇ ਘੰਟੇ ਲਗਾਤਾਰ ਕੰਮ ਕਰ ਸਕਦੇ। ਤੁਸੀਂ ਇਹਨੂੰ ਇੱਕ ਵਾਰ ਕਾਊਂਟ ਕਰਕੇ ਦੇਖੋ। ਦੇਖੋ, ਬੱਚੇ ਨੂੰ ਕੰਮ ਤੇ ਕਿਸ ਕਿਸੇ ਬੱਚੇ ਤੋਂ ਕੋਈ ਕੰਮ ਨਾ ਕਰਾਉਣਾ ਜਾਂ ਬੱਚੇ ਨੂੰ ਕੋਈ ਜ਼ਿੰਮੇਵਾਰੀ ਨਾ ਦੇਣੀ, ਇਹ ਕੋਈ ਬਹੁਤ ਮਾਣ ਵਾਲੀ ਗੱਲ ਨਹੀਂ ਹੈ। ਇਹ ਤੇ ਸਾਨੂੰ ਮਾਣ ਨਹੀਂ ਕਰਨਾ ਚਾਹੀਦਾ, ਸਾਡੇ ਮਾਪਿਆਂ ਨੂੰ ਮਾਣ ਨਹੀਂ ਕਰਨਾ ਚਾਹੀਦਾ ਕਿ ਅਸੀਂ ਤਾਂ ਜੀ ਕੰਮ ਨਹੀਂ ਲਾਉਂਦੇ। ਕਿਉਂ ਨਹੀਂ ਲਾਉਂਦੇ ਤੁਸੀਂ ਕੰਮ? ਉਹਨੂੰ ਕੰਮ ਲਾਓ। ਕੰਮ ਮੈਂ ਇਹ ਨਹੀਂ ਕਹਿੰਦਾ ਵੀ ਉਹਨੂੰ ਬਹੁਤ ਜ਼ਿਆਦਾ ਕੰਮ ਲਾ ਦਿਓ, ਕੰਮ ਨੂੰ ਬਹੁਤ ਛੋਟੇ ਕੰਮਾਂ ਤੋਂ ਵੀ ਲਾ ਸਕਦੇ ਹਾਂ ਆਪਾਂ। ਘਰ ਦੇ ਵਿੱਚ ਛੋਟੇ-ਮੋਟੇ ਕੰਮਾਂ ਤੇ ਉਹਨੂੰ ਹੈਲਪ, ਬੱਚਿਆਂ ਨੂੰ ਥੋੜਾ, ਲੜਕੀਆਂ ਨੂੰ ਕਿਚਨ ਦੇ ਵਿੱਚ ਥੋੜੀ ਬਹੁਤੀ ਹੈਲਪ ਦੇ ਲਈ ਲਗਾਤਾ, ਬੱਚਿਆਂ ਨੂੰ, ਬੇਟਿਆਂ ਨੂੰ ਜਿਹੜਾ ਉਹਨਾਂ ਨੂੰ ਥੋੜਾ ਰੋਟੀ ਪਾਣੀ ਫੜਾਉਣ ਦੇ ਕੰਮ ਲਾਤਾ। ਕਹਿਣ ਦਾ ਮਤਲਬ ਇਹ ਹੈ ਵੀ ਜਿੰਨੀ ਦੇਰ ਅਸੀਂ ਉਹਨਾਂ ਨੂੰ ਬੈਠਿਆਂ ਨੂੰ ਸਭ ਕੁਝ ਦੇਣਾ ਸ਼ੁਰੂ ਕਰਾਂਗੇ ਨਾ, ਉਹਨਾਂ ਦੀ ਆਦਤ ਉਹੀ ਬਣ ਜਾਣੀ ਹੈ। ਤੇ ਉਹ ਜਦੋਂ ਫਿਰ ਕਿਤੇ ਜਾ ਕੇ, ਤੁਸੀਂ ਕਦੇ ਵੀ ਦੇਖਿਓ, ਫਿਰ ਜਦੋਂ ਤੁਸੀਂ ਕੋਈ ਜ਼ਿੰਮੇਵਾਰੀ ਨਹੀਂ ਦਿੱਤੀ ਹੁੰਦੀ ਬੱਚੇ ਨੂੰ ਜਾਂ ਕੋਈ ਕੰਮ ਨਹੀਂ ਲਾਇਆ ਹੁੰਦਾ, ਜੇ ਕਿਤੇ ਹਫਤਾ ਤੁਹਾਨੂੰ ਘਰ ਛੱਡ ਕੇ ਜਾਣਾ ਪੈ ਜੇ ਤਾਂ ਟੈਨਸ਼ਨ ਪੈ ਜਾਂਦੀ, ਮੇਰੇ ਬੱਚੇ ਦਾ ਰੋਟੀ ਦਾ ਕੀ ਬਣੂ। ਘੱਟੋ ਘੱਟ ਅਸੀਂ ਬੱਚੇ ਨੂੰ ਇੰਨਾ ਕੁ ਤਾਂ ਬਣਾ ਦਈਏ। ਉਹ ਤੋਂ ਬਾਅਦ ਜਦੋਂ ਬੱਚੇ ਸਾਡੇ ਬਾਹਰ ਜਾਂਦੇ ਆ ਕਿਤੇ ਜਾ ਕੇ, ਸਭ ਤੋਂ ਸਭ ਤੋਂ ਪਹਿਲੀ ਟੈਨਸ਼ਨ ਸਾਨੂੰ ਹੁੰਦੀ ਆ ਕਿ ਸਾਡਾ ਬੱਚਾ ਇਕੱਲਾ ਕੀ ਕਰੂ ਜਾ ਕੇ ਉੱਥੇ। ਨਾ ਤਾਂ ਇਹਨੂੰ ਕੋਈ ਜ਼ਿੰਮੇਵਾਰੀ ਆਉਂਦੀ ਹੈ, ਨਾ ਇਹਨੂੰ ਕੋਈ ਕੰਮ ਆਉਂਦਾ ਹੈ। ਕਿਉਂ? ਕਿਉਂਕਿ ਅਸੀਂ ਤਾਂ ਕਦੇ ਲਾਇਆ ਨਹੀਂ ਹੈ। ਸੋ ਅਸੀਂ ਕਿਉਂ ਅਸੀਂ ਕਿਉਂ ਇਹਨਾਂ ਗੱਲਾਂ ਵੱਲ ਨੂੰ ਨਹੀਂ ਜਾਂਦੇ? ਥੋੜਾ ਥੋੜਾ ਕੰਮ ਬੱਚੇ ਨੂੰ ਸਿਖਾਈਏ, ਥੋੜਾ ਥੋੜਾ ਕੰਮ ਸ਼ੁਰੂ ਤੋਂ ਲਗਾਈਏ, ਤਾਂ ਕਿ ਕੱਲ ਨੂੰ ਅਗਰ ਬੱਚੇ ਨੂੰ ਅੱਠ ਦਸ ਦਿਨ ਦੇ ਲਈ, ਪੰਦਰਾਂ ਦਿਨ ਲਈ ਵੀ ਇਕੱਲਾ ਰਹਿਣਾ ਪੈ ਜੇ, ਤਾਂ ਉਹ ਆਪਣੇ ਜੋਗਾ ਬਣਾ ਸਕੇ, ਖਾ ਸਕੇ, ਚਾਹੇ ਉਹ ਮੁੰਡਾ ਹੈ ਚਾਹੇ ਕੁੜੀ ਹੈ। ਜ਼ਰੂਰੀ ਨਹੀਂ ਹੈ ਵੀ ਸਿਰਫ ਕੁੜੀਆਂ ਨੂੰ ਇਹ ਘਰ ਦਾ ਕੰਮ ਸਿਖਾਉਣਾ ਹੈ। ਤਾਂ ਉੱਥੋਂ ਅਸੀਂ ਛੋਟਾ ਛੋਟਾ ਸਿਖਾ ਸਕਦੇ ਹਾਂ। ਦੂਜੀ ਗੱਲ, ਅਸੀਂ ਸਭ ਤੋਂ ਵੱਡੀ ਗਲਤੀ ਕੀ ਕਰਦੇ ਹਾਂ? ਅਸੀਂ ਇੱਕ ਰੂਮ ਦੇ ਵਿੱਚ ਕਈ ਵਾਰ ਕਮਰੇ 'ਚ ਬੈਠੇ ਹੁੰਦੇ ਹਾਂ, ਬੈਠੇ ਬੈਠੇ ਅਸੀਂ ਆਪਸ ਦੇ ਵਿੱਚ ਗੱਲਾਂ ਕਰਨ ਲੱਗਦੇ ਹਾਂ। ਕੋਈ ਵੱਡੀ ਜ਼ਿੰਮੇਵਾਰੀ ਵਾਲੀ ਗੱਲ ਕਰਨੀ ਹੁੰਦੀ ਹੈ ਅਸੀਂ, ਮੰਨ ਲਓ ਜਾਂ ਤਾਂ ਅਸੀਂ ਇਹ ਹੈ ਵੀ ਕੋਈ ਲੈਣ ਦੇਣ ਦੀ ਗੱਲ ਕਰਨੀ ਹੁੰਦੀ ਹੈ, ਜਾਂ ਕੋਈ ਵਿਆਹ ਆ ਰਿਹਾ ਪ੍ਰੋਗਰਾਮ, ਉਹਦੇ ਪ੍ਰੋਗਰਾਮ ਨਾਲ ਸੰਬੰਧਿਤ ਮੈਨੇਜਮੈਂਟ ਦੀ ਗੱਲ ਕਰਨੀ ਹੁੰਦੀ ਹੈ, ਪ੍ਰਬੰਧ ਕਰਨ ਦੀ ਗੱਲ ਹੁੰਦੀ ਹੈ। ਤਾਂ ਜਦੋਂ ਅਸੀਂ ਕਰਨਾ ਸ਼ੁਰੂ ਕਰਦੇ ਹਾਂ ਸਿਆਣੇ ਬੈਠ ਕੇ, ਤਾਂ ਬੱਚੇ ਨੂੰ ਕਹਿੰਦੇ ਹਾਂ, ਬੇਟਾ ਤੂੰ ਜਾ ਖੇਡ ਆ, ਬੇਟਾ ਤੂੰ ਜਾ ਦੂਜੇ ਕਮਰੇ 'ਚ, ਅਸੀਂ ਇਹ ਗੱਲਾਂ ਕਰਨੀਆਂ। ਇੱਥੇ ਸਭ ਤੋਂ ਵੱਡੀ ਗਲਤੀ ਕਰਦੇ ਹਾਂ ਅਸੀਂ। ਜਦੋਂ ਅਸੀਂ ਇਹ ਗੱਲਾਂ ਕਰਨੀਆਂ, ਜਦੋਂ ਅਸੀਂ ਇਹ ਪ੍ਰਬੰਧ ਕਰਨੇ ਆ, ਜਦੋਂ ਅਸੀਂ ਪਰਿਵਾਰ ਨਾਲ ਸੰਬੰਧਿਤ ਕੋਈ ਵੀ ਗੱਲ ਕਰਨੀ ਹੈ, ਬੱਚਾ ਅਗਰ ਦੂਜੇ ਕਮਰੇ 'ਚ ਬੈਠਾ, ਉਹਨੂੰ ਬੁਲਾ ਕੇ ਲਿਆ ਕੇ ਆਪਣੇ ਕੋਲ ਬਿਠਾਓ, ਉਹਨੂੰ ਆਪਣੇ ਕੋਲ ਬਿਠਾਓ ਤਾਂ ਕਿ ਉਹ ਤੁਹਾਡੀਆਂ ਗੱਲਾਂ ਸੁਣ ਸਕੇ ਕਿ ਸਾਡੇ ਪਰਿਵਾਰ, ਸਾਡਾ ਪਰਿਵਾਰ ਆ ਜਿਹੜਾ ਉਹ ਕਿਵੇਂ ਚੱਲ ਰਿਹਾ ਹੈ, ਉਹਦਾ ਲੈਣ ਦੇਣ ਕੀ ਹੈ, ਸਾਡੀ ਔਕਾਤ ਕੀ ਹੈ, ਅਸੀਂ ਕਿੰਨਾ ਕਰ ਸਕਦੇ ਹਾਂ। ਦੇਖੋ, ਦਸ ਬਾਰਾਂ ਸਾਲ ਤੱਕ ਜਦੋਂ ਪਲੱਸ ਟੂ ਤੱਕ ਬੱਚਾ ਹੁੰਦਾ, ਉਹਨੂੰ ਅਸੀਂ ਆਪਣੇ ਘਰ ਦਾ ਕੋਈ ਰਾਜ਼ ਨਹੀਂ ਦਿੰਦੇ, ਤੇ ਪਲੱਸ ਟੂ 'ਚ ਜਾ ਕੇ ਬੱਚਾ ਇੱਕ ਵੱਡੀ ਮੰਗ ਸਾਡੇ ਅੱਗੇ ਰੱਖ ਦਿੰਦਾ। ਫਿਰ ਅਸੀਂ ਕੀ ਕਹਿੰਦੇ ਉਹਨੂੰ ਕਿ ਬੇਟਾ ਆਪਾਂ ਤਾਂ ਇਹ ਕਰਨ ਜੋਗੇ ਨਹੀਂ, ਪਰ ਬੱਚਾ ਨਹੀਂ ਮੰਨਦਾ। ਕਿਉਂ ਨਹੀਂ ਮੰਨਦਾ? ਕਿਉਂਕਿ ਉਹਨੂੰ ਅਸੀਂ ਅੱਜ ਤੱਕ ਕਦੇ ਦੱਸਿਆ ਹੀ ਨਹੀਂ ਕਿ ਤੇਰੀ ਜਿਹੜੀ ਲਿਮਟ ਹੈ ਉਹ ਕਿੱਥੋਂ ਤੱਕ ਹੈ, ਸਾਡਾ ਜਿਹੜਾ ਪਰਿਵਾਰ ਹੈ ਉਹ ਕਿੰਨਾ ਕਰ ਸਕਦੇ ਹਾਂ ਅਸੀਂ। ਅਸੀਂ ਕਦੇ ਉਹਨੂੰ ਦੱਸਿਆ ਹੀ ਨਹੀਂ ਹੈ ਇਹ। ਤੇ ਜਦੋਂ ਉਹਨੂੰ ਦੱਸਿਆ ਨਹੀਂ, ਫਿਰ ਫਿਰ ਅਸੀਂ ਕਹਿੰਦੇ ਆ ਕਿ ਬੱਚਾ ਸਾਡੇ ਤੋਂ ਜਿੱਦ ਕਰਕੇ ਕੰਮ ਸਮਾਨ ਮੰਗਦਾ, ਜਿੱਦ ਕਰਕੇ ਇਹ ਮੰਗਦਾ, ਜ਼ਿੱਦ ਕਰਕੇ ਇਹ ਮੰਗਦਾ। ਉਹ ਤਾਂ ਮੰਗੂਗਾ ਹੀ, ਕਿਉਂਕਿ ਉਹਨੂੰ ਅੱਜ ਤੱਕ ਅਸੀਂ ਦੱਸਿਆ ਹੀ ਨਹੀਂ ਕਿ ਤੂੰ ਕੀ ਲੈਣ ਜੋਗਾ ਹੈ ਤੇ ਕੀ ਨਹੀਂ ਲੈਣ ਜੋਗਾ। ਇਹ ਬੱਚੇ ਨੂੰ ਉਦੋਂ ਤੱਕ ਨਹੀਂ ਪਤਾ ਲੱਗਣਾ ਜਦੋਂ ਤੱਕ ਉਹਨੂੰ ਜ਼ਿੰਮੇਵਾਰ ਨਹੀਂ ਬਣਾਉਂਦੇ। ਇਹ ਦੇਖੋ, ਇੱਥੇ ਜਾ ਕੇ ਸਾਨੂੰ ਆਪਣੀ ਗਲਤੀ ਮੰਨਣੀ ਪਊਗੀ ਮਾਪਿਆਂ ਨੂੰ ਕਿ ਬੱਚੇ ਨੂੰ ਜ਼ਿੰਮੇਵਾਰ ਨਾ ਬਣਾਉਣਾ ਜਾਂ ਕੰਮ ਕਰਨ ਤੋਂ ਹਟਾਉਣਾ, ਇਹ ਮਾਪਿਆਂ ਦੀ ਪੂਰਨ ਤੌਰ ਤੇ ਜ਼ਿੰਮੇਵਾਰੀ ਹੈ। ਮੈਂ ਇਹ ਨਹੀਂ ਕਹਿੰਦਾ, ਫਿਰ ਦੁਬਾਰਾ ਮੈਂ ਕਲੀਅਰ ਕਰਦਾ ਇਹ, ਮੈਂ ਇਹ ਨਹੀਂ ਕਹਿੰਦਾ ਕਿ ਬੱਚਿਆਂ ਨੂੰ ਤੁਸੀਂ ਵਜ਼ਨ ਚੁਕਾਉਣਾ ਸ਼ੁਰੂ ਕਰ ਦਿਓ, ਬੱਚਿਆਂ ਨੂੰ ਤੁਸੀਂ ਦੋ ਦੋ ਘੰਟੇ ਚਾਰ ਚਾਰ ਘੰਟੇ ਕੰਮ ਚੋਂ ਨਾ ਕੱਢੋ, ਬਿਲਕੁਲ ਨਹੀਂ ਕਹਿੰਦਾ। ਦੋ ਗੱਲਾਂ ਸਿਰਫ ਆਪਣੇ ਪੱਲੇ ਬੰਨ੍ਹ ਲਓ। ਪਹਿਲੀ ਗੱਲ ਤੁਸੀਂ ਪੱਲੇ ਬੰਨਣੀ ਹੈ ਕਿ ਜਦੋਂ ਵੀ ਘਰ ਦੀ ਕੋਈ ਮੇਨ ਗੱਲ ਕਰਨ ਲੱਗੇ ਹੋ ਤਾਂ ਬੱਚਾ ਤੁਹਾਡਾ ਵਿੱਚ ਬੈਠਾ ਹੋਣਾ ਚਾਹੀਦਾ ਹੈ, ਭਾਵੇਂ ਉਹਦੀ ਉਮਰ ਪੰਜ ਸਾਲ ਹੈ, ਚਾਰ ਸਾਲ ਹੈ, ਬਾਰਾਂ ਸਾਲ ਹੈ, ਪੰਦਰਾਂ ਸਾਲ ਹੈ, ਇਹ ਡਿਪੈਂਡ ਨਹੀਂ ਕਰਦਾ, ਕਿਉਂਕਿ ਬੱਚੇ ਮਾਪਿਆਂ ਲਈ ਬੱਚਾ ਹਮੇਸ਼ਾ ਛੋਟਾ ਰਹਿੰਦਾ, ਚਾਹੇ ਉਹ ਪੈਂਤੀ ਚਾਲੀ ਸਾਲ ਦਾ ਹੋ ਜਾਏ, ਕਦੇ ਵੀ ਵੱਡਾ ਨਹੀਂ ਹੁੰਦਾ। ਇਸ ਕਰਕੇ ਵੱਡਾ ਅਸੀਂ ਉਹਨੂੰ ਮੰਨਣਾ ਹੈ। ਜਦੋਂ ਤੱਕ ਅਸੀਂ ਖੁਦ ਨਹੀਂ ਉਸ ਬੱਚੇ ਨੂੰ ਸਿਆਣਾ ਮੰਨਾਂਗੇ, ਚਾਹੇ ਉਹ ਕਿੰਨੀ ਵੀ ਉਮਰ ਦਾ ਹੈ। ਮੈਂ ਬਹੁਤ ਵਾਰ ਮਾਪਿਆਂ ਨੂੰ ਦੇਖਿਆ ਜਿਹੜੇ ਆਪਣੇ ਪੰਜ ਸਾਲ ਦੇ ਬੱਚੇ ਦੀ ਉਹ ਬੜੀ ਸਿਫਤ ਕਰਦੇ ਹੁੰਦੇ ਆ ਕਿ ਇਹ ਸਾਡਾ ਬੱਚਾ ਬਹੁਤ ਸਿਆਣਾ ਹੈ। ਉਸ ਬੱਚੇ ਦਾ ਦਿਮਾਗ ਦੇ ਵਿੱਚ ਉਹਦੇ ਆ ਜਾਂਦਾ ਮੈਂ ਬਹੁਤ ਸਿਆਣਾ ਹੈ, ਤੇ ਉਹ ਸਿਆਣੀਆਂ ਗੱਲਾਂ ਕਰਨ ਲੱਗ ਜਾਂਦਾ। ਤੇ ਜਦੋਂ ਜਿਹੜੇ ਮਾਪੇ ਇਹ ਕਹਿੰਦੇ ਹੁੰਦੇ ਆ, ਉਹ ਬਾਰਾਂ ਬਾਰਾਂ ਸਾਲ, ਪੰਦਰਾਂ ਪੰਦਰਾਂ ਸਾਲ ਦੇ ਬੱਚੇ ਨੂੰ ਕਹੀ ਜਾਣਗੇ, ਇਹ ਤਾਂ ਹਜੇ ਨਿਆਣਾ ਹੈ। ਉਹਦੇ ਬੱਚੇ ਦਿਮਾਗ ਦੀ ਪਲਾਨਿੰਗ ਸਿਸਟਮ ਉਵੇਂ ਹੁੰਦਾ ਚਲਾ ਜਾਂਦਾ ਕਿ ਮੈਂ ਤਾਂ ਹਜੇ ਨਿਆਣਾ, ਮੈਂ ਵੱਡਾ ਨਹੀਂ ਹੋਇਆ। ਸੋ ਇਹ ਸਾਰੀ ਜਿਹੜੀ ਪਹਿਲ ਪਹਿਲ ਜਿਹੜੀ ਸ਼ੁਰੂ ਹੁੰਦੀ ਹੈ, ਬੱਚੇ ਦੀ ਜਿਹੜੀ ਸਿੱਖਿਆ ਸ਼ੁਰੂ ਹੁੰਦੀ ਹੈ, ਉਹ ਸਕੂਲ ਦੀ ਸਿੱਖਿਆ ਦੂਜੇ ਨੰਬਰ ਤੇ ਹੈ। ਪਹਿਲੇ ਨੰਬਰ ਤੇ ਪਰਿਵਾਰ ਦੇ ਵਿੱਚ ਉਹਨੂੰ ਕੀ ਸਿਖਾਇਆ ਜਾਂਦਾ ਹੈ, ਪਰਿਵਾਰ ਦੇ ਵਿੱਚ ਉਹ ਕੀ ਸਿੱਖਦਾ, ਇਹਨੇ ਬੱਚੇ ਨੂੰ ਕਾਮਯਾਬ ਕਰਨਾ ਹੈ। ਇਸ ਕਰਕੇ ਪਰਿਵਾਰ ਦੇ ਵਿੱਚ ਆਪਣਾ ਮਾਹੌਲ ਬਦਲੋ, ਪਰਿਵਾਰ ਦੇ ਵਿੱਚ ਇਹਨਾਂ ਗੱਲਾਂ ਨੂੰ ਲੈ ਕੇ ਆਓ, ਛੋਟੀਆਂ-ਛੋਟੀਆਂ ਗੱਲਾਂ ਨੂੰ। ਅਗਰ ਤੁਹਾਨੂੰ ਸਮਝ ਨਹੀਂ ਲੱਗਦੀ ਕਿਸੇ ਤਰ੍ਹਾਂ ਦੀ, ਤਾਂ ਤੁਸੀਂ ਕਿਸੇ ਵੀ ਸਿਆਣੇ ਬੰਦੇ ਦੀ ਸਲਾਹ ਲੈ ਸਕਦੇ ਹੋ। ਪਰ ਜ਼ਿੰਦਗੀ 'ਚ ਇੱਕ ਗੱਲ ਹਮੇਸ਼ਾ ਯਾਦ ਰੱਖਣੀ ਹੈ ਕਿ ਜੀਹਤੋਂ ਵੀ ਸਲਾਹ ਲੈਣੀ ਹੈ, ਉਹ ਬੰਦਾ ਵੀ ਘੱਟੋ ਘੱਟ ਉਸ ਚੀਜ਼ ਦੇ ਕਾਬਿਲ ਹੋਣਾ ਚਾਹੀਦਾ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।